ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, California ਦੇ ਵਿੱਚ ਇੱਕ ਗੱਡੀ ਦੇ ਦੁਆਰਾ ਭੀੜ ਦੇ ਉੱਤੇ ਜਿਹੜੀ ਗੱਡੀ ਚਾੜ੍ਹੀ ਗਈ ਆ, ਚੜ੍ਹ ਗਈ ਆ, ਪਰ ਉਸ ਦੇ ਵਿੱਚ ਕਈ ਜਾਣੇ ਜਿਹੜੇ ਉਹ ਫੱਟੜ ਹੋਏ ਨੇ। ਐਂਗਲਵੁੱਡ California ਦੇ ਵਿੱਚ ਇਹ ਬੀਤੇ ਸ਼ਨੀਚਰਵਾਰ ਦੀ ਗੱਲ ਦੱਸੀ ਜਾਂਦੀ। ਹੁਣ ਤੱਕ 10 ਲੋਕ ਜ਼ਖਮੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਵੀ ਸ਼ਾਮਲ ਆ, ਜਿਸ ਦੀ ਉਮਰ 14 ਸਾਲ ਦੱਸੀ ਗਈ ਹੈਗੀ ਆ। ਪੈਡੈਸਟਰੀਅਨ ਦੇ ਉੱਤੇ ਜਿਹੜੀ ਇਹ ਗੱਡੀ ਆ ਡਰਾਈਵ ਕੀਤੀ ਸੀ। 10:30 ਵਜੇ ਦਾ ਕਹਿੰਦੇ ਵੀ ਇਹ ਲੋਕਲ ਟਾਈਮ ਸੀ। ਕੌਨਕੈਫ ਗੋਲਡ ਕੱਪ ਜਿਹੜਾ ਸੌਕਰ ਟੂਰਨਾਮੈਂਟ ਉੱਥੇ ਸੋਫਾਈ ਸਟੇਡੀਅਮ ਦੇ ਵਿੱਚ ਹੋ ਰਿਹਾ ਸੀ, ਉਸ ਦਰਮਿਆਨ ਜਿਹੜਾ ਆ ਇਹ ਘਟਨਾ ਜਿਹੜੀ ਉਹ ਵਾਪਰੀ ਆ। ਮੋਟਿਵ ਕੀ ਸੀ ਇਸ ਦੇ ਪਿੱਛੇ, ਉਸ ਦਾ ਪਤਾ ਲਾਉਣ ਦੀ ਇਸ ਟਾਈਮ ਪੁਲਿਸ ਦੇ ਦੁਆਰਾ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ 10 ਲੋਕ ਜਿਹੜੇ ਉਹ ਜ਼ਖਮੀ ਹੋਏ ਆ, ਜਦ ਵਹੀਕਲ ਦੇ ਦੁਆਰਾ ਇੱਕ ਪੈਡੈਸਟਰੀਅਨਸ ਦੇ ਨਾਲ ਜਿਹੜੀ ਉਹ ਟੱਕਰ ਮਾਰੀ ਗਈ ਆ। ਸੋਫਾਈ ਸਟੇਡੀਅਮ ਸਦਰਨ California ਦੇ ਵਿੱਚ ਆ, ਉਸ ਦੇ ਬਾਅਦ ਇੱਕ ਸੌਕਰ ਟੂਰਨਾਮੈਂਟ ਦੇ ਚੱਲਦੇ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, California ਦੇ ਵਿੱਚ ਇੱਕ ਗੱਡੀ ਦੇ ਦੁਆਰਾ ਭੀੜ ਦੇ ਉੱਤੇ ਜਿਹੜੀ ਗੱਡੀ ਚਾੜ੍ਹੀ ਗਈ ਆ, ਚੜ੍ਹ ਗਈ ਆ, ਪਰ ਉਸ ਦੇ ਵਿੱਚ ਕਈ ਜਾਣੇ ਜਿਹੜੇ ਉਹ ਫੱਟੜ ਹੋਏ ਨੇ। ਐਂਗਲਵੁੱਡ California ਦੇ ਵਿੱਚ ਇਹ ਬੀਤੇ ਸ਼ਨੀਚਰਵਾਰ ਦੀ ਗੱਲ ਦੱਸੀ ਜਾਂਦੀ। ਹੁਣ ਤੱਕ 10 ਲੋਕ ਜ਼ਖਮੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਵੀ ਸ਼ਾਮਲ ਆ, ਜਿਸ ਦੀ ਉਮਰ 14 ਸਾਲ ਦੱਸੀ ਗਈ ਹੈਗੀ ਆ। ਪੈਡੈਸਟਰੀਅਨ ਦੇ ਉੱਤੇ ਜਿਹੜੀ ਇਹ ਗੱਡੀ ਆ ਡਰਾਈਵ ਕੀਤੀ ਸੀ। 10:30 ਵਜੇ ਦਾ ਕਹਿੰਦੇ ਵੀ ਇਹ ਲੋਕਲ ਟਾਈਮ ਸੀ। ਕੌਨਕੈਫ ਗੋਲਡ ਕੱਪ ਜਿਹੜਾ ਸੌਕਰ ਟੂਰਨਾਮੈਂਟ ਉੱਥੇ ਸੋਫਾਈ ਸਟੇਡੀਅਮ ਦੇ ਵਿੱਚ ਹੋ ਰਿਹਾ ਸੀ, ਉਸ ਦਰਮਿਆਨ ਜਿਹੜਾ ਆ ਇਹ ਘਟਨਾ ਜਿਹੜੀ ਉਹ ਵਾਪਰੀ ਆ। ਮੋਟਿਵ ਕੀ ਸੀ ਇਸ ਦੇ ਪਿੱਛੇ, ਉਸ ਦਾ ਪਤਾ ਲਾਉਣ ਦੀ ਇਸ ਟਾਈਮ ਪੁਲਿਸ ਦੇ ਦੁਆਰਾ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ 10 ਲੋਕ ਜਿਹੜੇ ਉਹ ਜ਼ਖਮੀ ਹੋਏ ਆ, ਜਦ ਵਹੀਕਲ ਦੇ ਦੁਆਰਾ ਇੱਕ ਪੈਡੈਸਟਰੀਅਨਸ ਦੇ ਨਾਲ ਜਿਹੜੀ ਉਹ ਟੱਕਰ ਮਾਰੀ ਗਈ ਆ। ਸੋਫਾਈ ਸਟੇਡੀਅਮ ਸਦਰਨ California ਦੇ ਵਿੱਚ ਆ, ਉਸ ਦੇ ਬਾਅਦ ਇੱਕ ਸੌਕਰ ਟੂਰਨਾਮੈਂਟ ਦੇ ਚੱਲਦੇ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, California ਦੇ ਵਿੱਚ ਇੱਕ ਗੱਡੀ ਦੇ ਦੁਆਰਾ ਭੀੜ ਦੇ ਉੱਤੇ ਜਿਹੜੀ ਗੱਡੀ ਚਾੜ੍ਹੀ ਗਈ ਆ, ਚੜ੍ਹ ਗਈ ਆ, ਪਰ ਉਸ ਦੇ ਵਿੱਚ ਕਈ ਜਾਣੇ ਜਿਹੜੇ ਉਹ ਫੱਟੜ ਹੋਏ ਨੇ। ਐਂਗਲਵੁੱਡ California ਦੇ ਵਿੱਚ ਇਹ ਬੀਤੇ ਸ਼ਨੀਚਰਵਾਰ ਦੀ ਗੱਲ ਦੱਸੀ ਜਾਂਦੀ। ਹੁਣ ਤੱਕ 10 ਲੋਕ ਜ਼ਖਮੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਵੀ ਸ਼ਾਮਲ ਆ, ਜਿਸ ਦੀ ਉਮਰ 14 ਸਾਲ ਦੱਸੀ ਗਈ ਹੈਗੀ ਆ। ਪੈਡੈਸਟਰੀਅਨ ਦੇ ਉੱਤੇ ਜਿਹੜੀ ਇਹ ਗੱਡੀ ਆ ਡਰਾਈਵ ਕੀਤੀ ਸੀ। 10:30 ਵਜੇ ਦਾ ਕਹਿੰਦੇ ਵੀ ਇਹ ਲੋਕਲ ਟਾਈਮ ਸੀ। ਕੌਨਕੈਫ ਗੋਲਡ ਕੱਪ ਜਿਹੜਾ ਸੌਕਰ ਟੂਰਨਾਮੈਂਟ ਉੱਥੇ ਸੋਫਾਈ ਸਟੇਡੀਅਮ ਦੇ ਵਿੱਚ ਹੋ ਰਿਹਾ ਸੀ, ਉਸ ਦਰਮਿਆਨ ਜਿਹੜਾ ਆ ਇਹ ਘਟਨਾ ਜਿਹੜੀ ਉਹ ਵਾਪਰੀ ਆ। ਮੋਟਿਵ ਕੀ ਸੀ ਇਸ ਦੇ ਪਿੱਛੇ, ਉਸ ਦਾ ਪਤਾ ਲਾਉਣ ਦੀ ਇਸ ਟਾਈਮ ਪੁਲਿਸ ਦੇ ਦੁਆਰਾ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ 10 ਲੋਕ ਜਿਹੜੇ ਉਹ ਜ਼ਖਮੀ ਹੋਏ ਆ, ਜਦ ਵਹੀਕਲ ਦੇ ਦੁਆਰਾ ਇੱਕ ਪੈਡੈਸਟਰੀਅਨਸ ਦੇ ਨਾਲ ਜਿਹੜੀ ਉਹ ਟੱਕਰ ਮਾਰੀ ਗਈ ਆ। ਸੋਫਾਈ ਸਟੇਡੀਅਮ ਸਦਰਨ California ਦੇ ਵਿੱਚ ਆ, ਉਸ ਦੇ ਬਾਅਦ ਇੱਕ ਸੌਕਰ ਟੂਰਨਾਮੈਂਟ ਦੇ ਚੱਲਦੇ।